ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਸੁਰਿੰਦਰ ਕੰਬੋਜ। ਤੇ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਪੂਰੀ ਤਰ੍ਹਾਂ ਸ਼ੁਰੂ ਹੋ ਚੁੱਕੀਆਂ ਹੈ। ਅੱਜ 3 ਵਜੇ ਦੇ ਕਰੀਬ election commission ਵੱਲੋਂ ਜਿਹੜੀ ਤਰੀਕ ਹੈਗੀ ਆ ਉਹ ਐਲਾਨ ਦੇਣੀ ਹੈਗੀ ਆ ਔਰ ਨਾਲ ਦੀ ਨਾਲ ਕਿੰਨੇ ਚਰਨਾਂ ਦੇ ਵਿੱਚ ਚੋਣਾਂ ਹੋਣੀਆਂ ਉਹ ਵੀ ਉਹਨਾਂ ਦਾ ਵੀ ਐਲਾਨ ਕਰ ਦਿੱਤਾ ਜਾਣਾ ਹੈ। ਫਿਲਹਾਲ ਦੀਆਂ ਤਸਵੀਰਾਂ ਜਲੰਧਰ ਦੇ ਡਿਪਟੀ ਕਮਿਸ਼ਨਰ ਆਫਿਸ ਦੀਆਂ ਹੈਗੀਆਂ। ਇਸ ਵੇਲੇ ਇੱਥੇ ਜਿਹੜਾ ਸਾਜੋ ਸਮਾਨ ਹੈਗਾ ਉਹ ਲਿਆਂਦਾ ਗਿਆ ਹੈਗਾ ਕਿ ਜਿਹੜੇ ਰਾਊਟਰ ਹੈਗੇ, ਜਿਹੜੇ ਕੈਮਰੇ ਹੈਗੇ, ਉਹਨਾਂ ਨੂੰ ਲਾਉਣ ਦੀ, ਗੱਡੀਆਂ ਤੇ ਲਾਉਣ ਦੀ ਕਵਾਇਦ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਚੁੱਕੀ ਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਉਹ ਗੱਡੀਆਂ ਨੇ ਜਿਹੜੀਆਂ ਚੋਣਾਂ ਦੌਰਾਨ ਸੜਕਾਂ ਦੇ ਵਿੱਚ ਉੱਤੇ ਚੱਲਣਗੀਆਂ ਔਰ ਤਮਾਮ ਸ਼ਹਿਰ 'ਚ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਉਹਨਾਂ ਤੇ ਨਜ਼ਰ ਰੱਖੇਗੀ। ਸ਼ਰਾਰਤੀ ਅਨਸਰ ਜਿਹੜੇ ਹੈਗੇ ਉਹਨਾਂ ਵੱਲੋਂ ਕੋਈ ਅਣਸੁਖਾਵੀਂ ਘਟਨਾ ਨਾ ਘਟੇ, ਇਹ ਸਾਰੀ ਚੀਜ਼ਾਂ ਤੇ ਇਹ ਜਿਹੜੀ ਤੀਸਰੀ ਅੱਖ ਹੈਗੀ ਆ ਚੁਣਾਵ ਕਮਿਸ਼ਨ ਦੀ, ਉਹ ਨਜ਼ਰ ਰੱਖੇਗੀ। ਔਰ ਨਾਲ ਦੀ ਨਾਲ ਹੀ ਇਸ ਵੇਲੇ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਲਗਾਤਾਰ ਚੱਲ ਰਹੀਆਂ। ਇਹ ਤਸਵੀਰਾਂ ਦਿਖਾ ਦਿੰਦੇ, ਰਾਊਟਰ ਜਿਹੜੇ ਹੈਗੇ ਆ, ਵਾਈਫਾਈ ਰਾਊਟਰ ਵਗੈਰਾ ਸਾਰਾ ਕੁਝ ਇੱਥੇ ਲਿਆਂਦਾ ਗਿਆ। ਇਹ ਹੌਲੀ ਹੌਲੀ ਇਹਨਾਂ ਤੇ ਇੰਸਟਾਲ ਕੀਤਾ ਜਾਣਾ ਇਹਨਾਂ ਗੱਡੀਆਂ ਦੇ ਉੱਤੇ ਔਰ ਇਹ ਗੱਡੀਆਂ ਜਿਹੜੀਆਂ ਹੈਗੀਆਂ ਲਗਾਤਾਰ ਸ਼ਹਿਰ ਦੇ ਵਿੱਚ ਘੁੰਮਦੀਆਂ ਹੋਈਆਂ ਨਜ਼ਰ ਆਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਔਰ ਅੱਜ ਦੁਪਹਿਰ ਬਾਅਦ 3 ਵਜੇ ਚੁਣਾਵ ਕਮਿਸ਼ਨ ਜਿਹੜੇ ਹੈਗੇ ਉਹਨਾਂ ਵੱਲੋਂ ਐਲਾਨ ਕੀਤਾ ਜਾਣਾ ਹੈ ਕਿਹੜੇ ਕਿੰਨੇ ਚਰਨਾਂ ਦੇ ਵਿੱਚ, ਕਿੰਨੇ ਪੜਾਅ ਦੇ ਵਿੱਚ ਚੋਣਾਂ ਹੋਣੀਆਂ ਨੇ, ਉਹ ਵੀ ਦੱਸਿਆ ਜਾਵੇਗਾ। ਔਰ ਨਾਲ ਦੀ ਨਾਲ ਜਿਹੜੀਆਂ ਤਰੀਕਾਂ ਹੈਗੀਆਂ ਚੋਣਾਂ ਦੀਆਂ ਉਹ ਵੀ ਐਲਾਨੀਆਂ ਜਾਣੀਆਂ ਨੇ। ਤੇ ਗੱਡੀਆਂ ਤਿਆਰ ਬਰ ਤਿਆਰ ਜਿਹੜੇ ਅਧਿਕਾਰੀ ਹੈਗੇ ਆ, ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ। ਇਹ ਕੈਮਰੇ ਹੈਗੇ ਨੇ ਜਿਹੜੇ ਸੜਕਾਂ ਦੇ ਉੱਤੇ ਜਿਹੜੀਆਂ ਗਤੀਵਿਧੀਆਂ, ਸ਼ਹਿਰ ਦੀਆਂ ਗਤੀਵਿਧੀਆਂ ਹੈਗੀਆਂ ਉਹਨਾਂ ਤੇ ਨਜ਼ਰ ਰੱਖਣਗੇ। ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਜਿਹੜੇ ਚੋਣਾਂ ਦੌਰਾਨ ਜਿਹੜੀਆਂ ਅਣਗਹਿਲੀਆਂ ਕਰਦੇ ਨੇ ਜਾਂ ਕੋਈ ਗੈਰ ਜਿਹੜੇ ਚੁਣਾਵ ਕਮਿਸ਼ਨ ਦੇ ਨਿਯਮ ਹੈਗੇ ਉਹਨਾਂ ਕਾਨੂੰਨਾਂ ਦੀ ਉਲੰਘਣਾ ਕਰਦੇ ਨੇ, ਉਹ ਚੀਜ਼ਾਂ ਤੇ ਇਹ ਕੈਮਰੇ ਨਜ਼ਰ ਰੱਖਣਗੇ। ਇਹ ਚੋਣ ਕਮਿਸ਼ਨ ਦੀ ਜਿਹੜੀ ਤੀਜੀ ਅੱਖ ਹੈ ਇਹ ਪੂਰੇ ਸ਼ਹਿਰ ਤੇ ਨਜ਼ਰ ਰੱਖੇਗੀ। ਔਰ ਨਾਲ ਦੀ ਨਾਲ ਜਿਹੜੀ ਇਹਦੀ ਸਕਰੀਨਿੰਗ ਹੈਗੀ ਹੈ, ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਸਟਰੋਂਗ ਰੂਮ ਜਿਹੜਾ ਹੈਗਾ ਇਹ ਬਣਾਇਆ ਗਿਆ, ਇਹਦੇ ਅੰਦਰ ਸਾਰੀ ਗਤੀਵਿਧੀ ਜਿਹੜੀ ਹੈਗੀ ਆ ਇਹਨਾਂ CCTV ਕੈਮਰਿਆਂ ਦੀ, ਇਹਦੇ ਅੰਦਰ ਜਿਹੜੇ ਮੋਨੀਟਰਿੰਗ ਜਿਹੜੀ ਹੈਗੀ ਆ ਜਾਂ ਕੰਟਰੋਲ ਰੂਮ ਜਿਹਨੂੰ ਕਹਿ ਲਈਏ, ਇਸ ਦੇ ਅੰਦਰ ਲੱਗੇਗਾ। ਔਰ ਸਾਰੀ ਜਿਹੜੀ ਗਤੀਵਿਧੀ ਹੈਗੀ ਸ਼ਹਿਰ ਦੀ ਇਸ ਕੰਟਰੋਲ ਰੂਮ ਦੇ ਇੱਥੇ ਬੈਠ ਕੇ ਜਿਹੜੇ ਅਧਿਕਾਰੀ ਹੋਣਗੇ ਉਹਨਾਂ ਵੱਲੋਂ ਪੂਰੀ ਨਜ਼ਰ ਜਿਹੜੀ ਹੈਗੀ ਆ ਸ਼ਹਿਰ ਦੇ ਉੱਤੇ ਇਹਨਾਂ ਕੈਮਰਿਆਂ ਦੇ ਜ਼ਰੀਏ ਰੱਖੀ ਜਾਵੇਗੀ। ਔਰ ਇਸ ਵੇਲੇ ਜਿਹੜੇ ਮੁਲਾਜ਼ਮ ਹੈਗੇ ਨੇ, ਸਰਕਾਰੀ ਅਮਲਾ ਹੈਗਾ ਪੂਰੀ ਤਿਆਰੀਆਂ ਵਿੱਚ ਲੱਗਾ ਹੋਇਆ। ਔਰ ਇਹ ਗੱਡੀਆਂ ਅੱਜ 3 ਵਜੇ ਤੋਂ ਬਾਅਦ ਜਦੋਂ ਚੁਣਾਵ ਕਮਿਸ਼ਨ ਤਰੀਕ ਦਾ ਐਲਾਨ ਕਰੇਗਾ, ਤਰੀਕ ਦੇ ਐਲਾਨ ਤੋਂ ਬਾਅਦ ਇਹ ਗੱਡੀਆਂ ਜਿਹੜੀਆਂ ਹੈਗੀਆਂ ਜਲੰਧਰ ਦੀਆਂ ਜਾਂ ਸੂਬੇ ਦੀਆਂ ਸੜਕਾਂ ਦੇ ਉੱਤੇ ਘੁੰਮਦੀਆਂ ਹੋਈਆਂ ਨਜ਼ਰ ਆਉਣਗੀਆਂ ਤੇ ਤਮਾਮ ਗਤੀਵਿਧੀਆਂ ਜਿਹੜੀਆਂ ਸ਼ਹਿਰ ਦੀਆਂ ਹੈਗੀਆਂ ਉਹਨਾਂ ਤੇ ਨਜ਼ਰ ਰੱਖਦੀਆਂ ਹੋਈਆਂ ਨਜ਼ਰ ਆਉਣਗੀਆਂ। ਤੇ ਇਹ ਕੰਟਰੋਲ ਰੂਮ ਜਿਹੜਾ ਹੈਗਾ ਇੱਥੇ ਬਣਾਇਆ ਗਿਆ।
ਉਹਦੇ ਉੱਤੇ ਮੋਨੀਟਰਿੰਗ ਕੀਤੀ ਜਾਏਗੀ। ਇਸ ਵੇਲੇ ਮੁਲਾਜ਼ਮਾਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਵਾਇਰਿੰਗ ਹੈਗੀ ਆ ਉਹ ਇੰਸਟਾਲ ਕੀਤੀ ਜਾ ਰਹੀ ਹੈ ਔਰ ਅੱਜ 3 ਵਜੇ ਤੋਂ ਬਾਅਦ ਇਹ ਗੱਡੀਆਂ ਤਮਾਮ ਸੂਬੇ ਦੇ ਵਿੱਚ ਘੁੰਮਦੀਆਂ ਹੋਈਆਂ ਨਜ਼ਰ ਆਉਣਗੀਆਂ। ਜਿਹੜੀਆਂ ਗਤੀਵਿਧੀਆਂ ਹੈਗੀਆਂ ਨੇ ਸ਼ਹਿਰ ਦੇ ਵਿੱਚ, ਉਹਨਾਂ ਤੇ ਨਜ਼ਰ ਰੱਖੀ ਜਾਏਗੀ। ਚੋਣ ਕਮਿਸ਼ਨ ਦੇ ਨਿਯਮ ਜਿਹੜੇ ਹੈਗੇ, ਕੋਈ ਉਹਨਾਂ ਦੀ ਉਲੰਘਣਾ ਨਾ ਕਰ ਸਕੇ, ਉਹਨਾਂ ਗਤੀਵਿਧੀਆਂ ਤੇ ਨਜ਼ਰ ਰੱਖਦੀਆਂ ਹੋਈਆਂ ਨਜ਼ਰ ਆਉਣਗੀਆਂ। ਤੇ ਇੰਤਜ਼ਾਰ ਰਹੇਗਾ, ਕੁਝ ਘੰਟਿਆਂ ਬਾਅਦ 3 ਵਜੇ ਦੇ ਕਰੀਬ ਚੁਣਾਵ ਕਮਿਸ਼ਨ ਤਰੀਕਾਂ ਦਾ ਐਲਾਨ ਕਰਨਗੇ ਔਰ ਤੇ ਨਾਲ ਦੀ ਨਾਲ ਕਿੰਨੀਆਂ ਚਰਨਾਂ ਦੇ ਵਿੱਚ, ਕਿੰਨੇ ਪੜਾਵਾਂ ਦੇ ਵਿੱਚ ਚੋਣਾਂ ਹੋਣੀਆਂ ਨੇ, ਉਹਨਾਂ ਦਾ ਐਲਾਨ ਕਰਨਗੇ। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਇਸ ਬਾਬਤ ਜਾਣਕਾਰੀ ਦਿੰਦੇ ਰਵਾਂਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।